ਸਾਰੇ ਜਣੇ ਜਿਹੜੇ ਕੈਨੇਡਾ ਭਗਤ ਹੈ ਜਾਂ ਕੈਨੇਡਾ ਭੇਡਾਂ ਕਹਿ ਦਈਏ, ਉਹ ਕਰਦੀਆਂ ਹੁੰਦੀਆਂ ਕਿ ਤੂੰ ਕੈਨੇਡਾ 'ਚੋਂ ਪੈਸੇ ਕਮਾ ਕੇ ਲੈ ਆਇਆ, ਤੇਰੀ ਲਾਈਫ ਜਿਹੜੀ ਹੈਗੀ ਹੈ ਕੈਨੇਡਾ 'ਚ ਉਹ ਸੈੱਟ ਹੋ ਗਈ, ਤੂੰ ਸਭ ਕੁਝ ਕਰ ਲਿਆ, ਹੁਣ ਤੂੰ ਲੋਕਾਂ ਨੂੰ ਜਾਣ ਤੋਂ ਰੋਕਦਾ। ਦਾਣਾ ਮੰਡੀ ਦੇ ਵਿੱਚ ਝੋਨਾ ਆਇਆ ਹੋਇਆ, ਲਗਭਗ ਲਿਫਟਿੰਗ ਇਹਦੀ ਹੋ ਚੁੱਕੀ ਹੈ ਤੇ ਇੱਥੇ ਜਿੰਨੀ ਲੇਬਰ ਤੁਸੀਂ ਦੇਖ ਰਹੇ ਹੋ ਇਹ ਸਾਰੀ ਬਾਹਰੋਂ ਆਈ ਹੋਈ ਹੈ। ਇਹ ਯੂਪੀ ਬਿਹਾਰ ਤੋਂ ਬੰਦੇ ਆਏ ਹੋਏ ਆ, ਸਾਰੀ ਜਿਹੜੀ ਲੇਬਰ ਆਈ ਹੋਈ ਹੈ। ਤੇ ਇਹ ਬੰਦੇ ਇੱਥੇ ਤੁਸੀਂ ਇਹ ਦੇਖੋ ਵੀ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਨਾਲੋਂ ਸੌਖੇ ਬੈਠੇ ਆ। ਸੌਖੇ ਕਿਉਂ ਹੈ? ਕਿਉਂਕਿ ਨਾ ਤਾਂ ਇਹਨਾਂ ਦੇ ਸਿਰ ਤੇ ਕੋਈ ਬੌਸ ਹੈ, ਨਾ ਇਹਨਾਂ ਦੇ ਸਿਰ ਤੇ ਕੋਈ ਮਾਲਕ ਬੈਠਾ ਹੈ, ਨਾ ਇਹਨਾਂ ਨੂੰ ਕੋਈ ਕੰਮ ਵਾਸਤੇ ਪ੍ਰੈਸ਼ਰਾਈਜ਼ ਕਰ ਰਿਹਾ। ਇਹ ਆਪਦੀ ਮਰਜ਼ੀ ਨਾਲ ਹੀ ਬੋਰੀਆਂ ਭਰਦੇ ਆ, ਆਪਦੀ ਮਰਜ਼ੀ ਨਾਲ ਹੀ ਕੰਮ ਕਰਦੇ ਆ, ਆਪਦੀ ਮਰਜ਼ੀ ਨਾਲ ਜਦੋਂ ਮਰਜ਼ੀ ਬ੍ਰੇਕ ਲੈ ਸਕਦੇ ਆ, ਜਦੋਂ ਮਰਜ਼ੀ ਖਾ ਸਕਦੇ, ਜਦੋਂ ਮਰਜ਼ੀ ਬਹਿ ਸਕਦੇ, ਜਦੋਂ ਮਰਜ਼ੀ ਸੌਂ ਸਕਦੇ ਆ। ਜੇ ਇਹਨਾਂ ਦਾ ਮੂਡ ਨਹੀਂ ਹੈ ਨਾ ਕੰਮ ਕਰਨ ਦਾ, ਤੇ ਆਪਦੇ ਮਾਲਕ ਨੂੰ ਇੰਨੀ ਜੁਰਤ ਵੀ ਰੱਖਦੇ ਆ ਤੇ ਇਹ ਕਹਿ ਸਕਦੇ ਸਕਦੇ ਆ ਕਿ ਅੱਜ ਅਸੀਂ ਕੰਮ ਨਹੀਂ ਕਰਨਾ, ਅੱਜ ਅਸੀਂ ਮੀਟ ਮੱਛੀ ਬਣਾਵਾਂਗੇ ਤੇ ਆਪਦਾ ਖਾਵਾਂ ਪੀਵਾਂਗੇ ਤੇ ਰੈਸਟ ਕਰਾਂਗੇ। ਬਹੁਤੇ ਭੈਣ ਭਰਾਵਾਂ ਨੂੰ ਜਿਹੜੇ ਮਨ 'ਚ ਭੁਲੇਖੇ ਆ ਕੈਨੇਡਾ ਨੂੰ ਲੈ ਕੇ, ਜਾਂ ਬਹੁਤੇ ਭੈਣ ਭਰਾ ਜਿਹੜੇ ਸਵਾਲ ਕਰਦੇ ਹੁੰਦੇ ਆ, ਉਹਨਾਂ ਨੂੰ ਇਹ ਹੁੰਦਾ ਕਿ karanaulakh ਪਿੰਡ ਜਾਂਦਾ ਰਿਹਾ, ਹੁਣ ਇਹ ਹਰ ਰੋਜ਼ reversemigration punjab ਵਾਪਸੀ ਦੀ ਗੱਲ ਹੀ ਕਿਉਂ ਕਰਦਾ, ਕਿਉਂ ਕੈਨੇਡਾ ਨੂੰ ਮਾੜਾ ਕਹਿੰਦਾ, ਕਿਉਂ ਕੈਨੇਡਾ ਦੇ ਜਿਹੜੇ ਗੁੱਝੇ ਭੇਤ ਆ ਉਹ ਉਹ ਦੁਨੀਆ ਦੇ ਸਾਹਮਣੇ ਨਸ਼ਰ ਕਰਦਾ। ਜੋ ਵੀ ਕਮਾਇਆ ਆਪਦੇ ਦਮ ਤੇ ਕਮਾਇਆ, ਨਾ ਮੈਨੂੰ ਕੈਨੇਡਾ ਉਤਰਦੇ ਨੂੰ ਕਿਸੇ ਨੇ ਪੈਸੇ ਦਿੱਤੇ ਤੇ ਨਾ ਮੈਨੂੰ ਆਉਣ ਲੱਗੇ ਕਿਸੇ ਨੇ ਦਿੱਤੇ। ਸੋ ਸ਼ਾਇਦ ਜੇ ਮੈਂ ਪੰਜਾਬ 'ਚ ਹੁੰਦਾ ਤਾਂ ਪੰਜਾਬ 'ਚ ਵੀ ਮੈਂ ਇੰਨੀ ਮਿਹਨਤ ਕਰਦਾ ਤਾਂ ਸਭ ਕੁਛ ਅੱਜ ਜੋ ਮੇਰੇ ਕੋਲੇ ਹੈਗਾ ਉਹ ਮੈਂ ਬਣਾ ਲੈਣਾ। ਕਈਆਂ ਨੇ ਇੱਥੇ ਸਾਰਾ ਕੁਝ ਦੱਬ ਲੈਣਾ ਤੇ ਆਉਣ ਵਾਲੇ ਟਾਈਮ 'ਚ ਪੰਜਾਬ 'ਚੋਂ ਤੁਹਾਨੂੰ ਵੀ ਬਾਹਰ ਆਉਣਾ ਪੈਣਾ। ਬਹੁਤੇ ਲੋਕ ਜਿਹੜੇ ਪੁਰਾਣੇ ਬੈਠੇ ਆ ਜਾਂ ਜਿਹੜੇ ਆਪਦੇ ਕੈਨੇਡਾ ਨੂੰ ਆਪਦਾ ਮਾਈ ਬਾਪ ਹੀ ਮੰਨਦੇ ਆ ਜਾਂ ਪੰਜਾਬ ਨੂੰ ਭੁੱਲ ਚੁੱਕੇ ਆ, ਉਹਨਾਂ ਨੂੰ ਮੈਂ ਇੱਕ ਚੀਜ਼ ਹੋਰ ਪੁੱਛਣਾ ਚਾਹੁੰਦਾ, ਜਿਹੜੇ ਸਟੂਡੈਂਟਾਂ ਨਾਲ ਹੁਣ ਧੱਕਾ ਹੋ ਰਿਹਾ। ਸਟੂਡੈਂਟ ਵਿਚਾਰੇ ਰੋਜਰ ਬੈਲ ਨਾਲ ਕੰਮ ਕਰਦੇ ਰਹੇ ਆ, ਉਹਨਾਂ ਵੱਲੋਂ ਉਹਨਾਂ ਨੂੰ ਲਾਰੇ ਲਾਏ ਗਏ ਅਸੀਂ ਤੁਹਾਨੂੰ ਪੱਕਾ ਕਰਾ ਦਾਂਗੇ। ਵੱਡੀਆਂ ਰਿਪਿਊਟਡ ਕੰਪਨੀਆਂ ਨਾਲ ਕੰਮ ਕਰਦੇ ਸੀ, ਹੁਣ ਉਹ ਹਜ਼ਾਰਾਂ ਦੀ ਗਿਣਤੀ 'ਚ ਕਦੇ ਕਿਤੇ ਕਦੇ ਕਿਤੇ ਵਿਚਾਰੇ ਧੱਕੇ ਖਾ ਰਹੇ ਆ। ਕਿਉਂਕਿ ਮਿਹਨਤ ਕਿਤੇ ਵੀ ਕਰਦੇ ਹੋ ਤੁਸੀਂ, ਕਿਸੇ ਵੀ ਜਗ੍ਹਾ ਤੇ ਰਹਿ ਕੇ ਤੁਸੀਂ ਕਰ ਸਕਦੇ ਹੋ, ਇਹਦੇ 'ਚ ਕੋਈ ਸ਼ਰਮ ਨਹੀਂ ਹੈਗੀ। ਕਿਉਂਕਿ ਪੰਜਾਬ 'ਚ ਲੋਕ ਹਮੇਸ਼ਾ ਛੋਟਾ ਕੰਮ ਕਰਨ ਤੋਂ ਝਿਜਕਦੇ ਆ, ਪੰਜਾਬ 'ਚ ਲੋਕ ਛੋਟਾ ਕੰਮ ਕਰਨ ਤੋਂ ਸੰਗਦੇ ਆ, ਬਾਹਰ ਜਾ ਕੇ ਨਹੀਂ ਸੰਗਦੇ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਇਸ ਚੈਨਲ ਨਾਲ ਨਵੇਂ ਜਾਂ ਪੁਰਾਣੇ ਜੁੜੇ ਹੋਏ ਆ, ਕਿ ਚੈਨਲ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ ਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਅੱਗੇ ਭੈਣ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਆਪਣਾ ਜਿਹੜਾ ਸੁਨੇਹਾ ਆਪਾਂ ਸਾਰੇ ਭੈਣ ਭਰਾਵਾਂ ਨੂੰ ਦੇਣਾ ਚਾਹੁੰਦੇ ਆ ਜਾਂ ਲੋਕਾਂ ਨੂੰ ਐਜੂਕੇਟ ਕਰਨਾ ਚਾਹੁੰਦੇ ਆ ਜਾਂ ਜਿਹੜੇ ਮੁੱਦਿਆਂ ਤੇ ਆਪਾਂ ਗੱਲ ਕਰਦੇ ਆ, ਆਪਣੀ ਆਵਾਜ਼ ਦੂਰ ਤੱਕ ਜਾਵੇ। ਤੇ ਸਾਡੇ Facebook, Instagram, TikTok back to motherland Punjab ਨੂੰ ਜਾ ਕੇ ਸ਼ੇਅਰ, ਲਾਈਕ, ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ back to motherland Punjab channel ਦੇ ਨਾਲ ਤੇ ਮੈਂ ਹਾਂ karanaulakh. ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮੈਂ ਲੰਬਾ ਸਮਾਂ ਕੈਨੇਡਾ ਰਹਿ ਕੇ ਲਗਭਗ ਪਿਛਲੇ ਤਿੰਨ ਸਾਲਾਂ ਤੋਂ ਪੰਜਾਬ ਰਹਿ ਰਿਹਾ, ਤੇ ਮੇਰਾ ਰਿਵਰਸ ਮਾਈਗ੍ਰੇਟ ਕਰਕੇ ਵਾਪਸ ਆਉਣ ਦਾ ਜਿਹੜਾ ਮੇਨ ਰੀਜ਼ਨ ਸੀ ਉਹ ਮੇਰੀ ਫੈਮਿਲੀ ਸੀ। ਤੇ ਮੈਂ ਪਿਛਲੇ ਤਿੰਨ ਸਾਲਾਂ ਤੋਂ ਜਿਹੜਾ ਹੈਗਾ ਰਿਵਰਸ ਮਾਈਗ੍ਰੇਸ਼ਨ ਤੇ ਤੇ ਨਾਲ ਨਾਲ ਆਪਣੀ ਖੇਤੀ ਕਰ ਰਿਹਾ, ਕਿਉਂਕਿ ਬਹੁਤੇ ਭੈਣ ਭਰਾਵਾਂ ਨੂੰ ਜਿਹੜੇ ਮਨ 'ਚ ਭੁਲੇਖੇ ਹੈ ਕੈਨੇਡਾ ਨੂੰ ਲੈ ਕੇ, ਜਾਂ ਬਹੁਤੇ ਭੈਣ ਭਰਾ ਜਿਹੜੇ ਸਵਾਲ ਕਰਦੇ ਹੁੰਦੇ ਆ, ਉਹਨਾਂ ਨੂੰ ਇਹ ਹੁੰਦਾ ਕਿ karanaulakh ਪਿੰਡ ਜਾਂਦਾ ਰਿਹਾ, ਹੁਣ ਇਹ ਹਰ ਰੋਜ਼ ਰਿਵਰਸ ਮਾਈਗ੍ਰੇਸ਼ਨ ਪੰਜਾਬ ਵਾਪਸੀ ਦੀ ਗੱਲ ਹੀ ਕਿਉਂ ਕਰਦਾ, ਕਿਉਂ ਕੈਨੇਡਾ ਨੂੰ ਮਾੜਾ ਕਹਿੰਦਾ, ਕਿਉਂ ਕੈਨੇਡਾ ਦੇ ਜਿਹੜੇ ਗੁੱਝੇ ਭੇਤ ਆ ਉਹ ਉਹ ਦੁਨੀਆ ਦੇ ਸਾਹਮਣੇ ਨਸ਼ਰ ਕਰਦਾ। ਸੋ ਜਿਹੜਾ ਮੇਨ ਕਾਰਨ ਮੇਰਾ ਹੈਗਾ ਇਹਨਾਂ ਕੈਨੇਡਾ ਬਾਰੇ ਗੱਲ ਕਰਨਾ ਜਾਂ ਉਹਨਾਂ ਦੇ ਜਿਹੜੇ ਗੁੱਝੇ ਭੇਤ ਆ ਉਹਨਾਂ ਨੂੰ ਤੁਹਾਡੇ ਸਾਹਮਣੇ ਲੈ ਕੇ ਆਉਣਾ, ਉਹਦਾ ਮੇਨ ਕਾਰਨ ਹੈ ਕਿ ਕੈਨੇਡਾ 'ਚ ਹੋ ਰਹੀਆਂ ਜਿਹੜੀਆਂ ਘਟਨਾਵਾਂ ਉਹਨਾਂ ਬਾਰੇ ਤੁਹਾਨੂੰ ਪਤਾ ਲੱਗੇ ਤੇ ਤੁਸੀਂ ਇੱਕ ਆਪਦਾ ਡਿਸੀਜਨ ਹੈ ਜਿਹੜਾ ਵਾਈਜ਼ਲੀ ਲੈ ਸਕੋ। ਦੂਜਾ ਸਵਾਲ ਜਿਹੜਾ ਸਾਰੇ ਜਣੇ ਜਿਹੜੇ ਕੈਨੇਡਾ ਭਗਤ ਹੈ ਜਾਂ ਕੈਨੇਡਾ ਭੇਡਾਂ ਕਹਿ ਦਈਏ, ਉਹ ਕਰਦੀਆਂ ਹੁੰਦੀਆਂ ਕਿ ਤੂੰ ਕੈਨੇਡਾ 'ਚੋਂ ਪੈਸੇ ਕਮਾ ਕੇ ਲਿਆ, ਤੇਰੀ ਲਾਈਫ ਜਿਹੜੀ ਹੈਗੀ ਹੈ ਕੈਨੇਡਾ 'ਚੋਂ ਸੈੱਟ ਹੋ ਗਈ, ਤੂੰ ਸਭ ਕੁਝ ਕਰ ਲਿਆ, ਹੁਣ ਤੂੰ ਲੋਕਾਂ ਨੂੰ ਜਾਣ ਤੋਂ ਰੋਕਦਾ ਜਾਂ ਤੂੰ ਜਿਹੜਾ ਹੈਗਾ ਗਿਆਨ ਦਿੰਦਾ ਕਿ ਕੈਨੇਡਾ ਨਾ ਜਾਓ। ਸੋ ਮੈਂ ਇੱਥੇ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਕਿ ਨਾ ਤਾਂ ਤੁਸੀਂ ਜਾਂ ਤੁਹਾਡਾ ਪਿਓ, ਆਪਣਾ ਪਰਿਵਾਰ ਚੋਂ ਕੋਈ ਬੰਦਾ ਉੱਥੇ ਟੈਚੀ ਲੈ ਕੇ ਮੇਰੇ ਲਈ ਕੈਨੇਡਾ ਏਅਰਪੋਰਟ ਤੇ ਖੜਾ ਸੀ, ਤੇ ਨਾ ਹੀ ਜਦੋਂ ਮੈਂ ਕੰਮ ਕਰਨ ਜਾਂਦਾ ਸੀਗਾ ਨਾ ਹੀ ਤੁਸੀਂ ਮੈਨੂੰ ਉੱਥੇ ਛੱਡ ਕੇ ਆਉਂਦੇ ਸੀ, ਨਾ ਹੀ ਮੈਨੂੰ ਲੈ ਕੇ ਆਉਂਦੇ ਸੀ। ਸੋ ਜੋ ਵੀ ਮੇਰੀ ਸਟਰਗਲ ਦੀ ਕਹਾਣੀ ਹੈ, ਜੋ ਵੀ ਮੈਂ ਮਿਹਨਤ ਕੀਤੀ ਉਹ ਆਪਦੇ ਦਮ ਤੇ ਕੀਤੀ, ਜੋ ਵੀ ਕਮਾਇਆ ਆਪਦੇ ਦਮ ਤੇ ਕਮਾਇਆ। ਨਾ ਮੈਨੂੰ ਕੈਨੇਡਾ ਉਤਰਦੇ ਨੂੰ ਕਿਸੇ ਨੇ ਪੈਸੇ ਦਿੱਤੇ ਤੇ ਨਾ ਮੈਨੂੰ ਆਉਣ ਲੱਗੇ ਕਿਸੇ ਨੇ ਦਿੱਤੇ। ਸੋ ਸ਼ਾਇਦ ਜੇ ਮੈਂ ਪੰਜਾਬ 'ਚ ਹੁੰਦਾ ਤਾਂ ਪੰਜਾਬ 'ਚ ਵੀ ਮੈਂ ਇੰਨੀ ਮਿਹਨਤ ਕਰਦਾ ਤਾਂ ਸਭ ਕੁਛ ਅੱਜ ਜੋ ਮੇਰੇ ਕੋਲੇ ਹੈਗਾ ਉਹ ਮੈਂ ਬਣਾ ਲੈਂਦਾ, ਕਿਉਂਕਿ ਮਿਹਨਤ ਕਿਤੇ ਵੀ ਕਰਦੇ ਹੋ ਤੁਸੀਂ, ਕਿਸੇ ਵੀ ਜਗ੍ਹਾ ਤੇ ਰਹਿ ਕੇ ਤੁਸੀਂ ਕਰ ਸਕਦੇ ਹੋ, ਇਹਦੇ 'ਚ ਕੋਈ ਸ਼ਰਮ ਨਹੀਂ ਹੈਗੀ। ਕਿਉਂਕਿ ਪੰਜਾਬ 'ਚ ਲੋਕ ਹਮੇਸ਼ਾ ਛੋਟਾ ਕੰਮ ਕਰਨ ਤੋਂ ਝਿਜਕਦੇ ਆ, ਪੰਜਾਬ 'ਚ ਲੋਕ ਛੋਟਾ ਕੰਮ ਕਰਨ ਤੋਂ ਸੰਗਦੇ ਆ, ਬਾਹਰ ਜਾ ਕੇ ਨਹੀਂ ਸੰਗਦੇ। ਸੋ ਇਹ ਸਾਰੀਆਂ ਚੀਜ਼ਾਂ ਮੈਂ ਕੈਨੇਡਾ 'ਚੋਂ ਸਿੱਖ ਕੇ ਆਇਆ।
ਤੇ ਇਹ ਚੀਜ਼ਾਂ ਨੂੰ ਹੀ ਮੈਂ ਆਪਣੇ ਪੱਲੇ ਬੰਨ੍ਹ ਕੇ ਆਪਦੇ ਅੱਗੇ ਚੱਲ ਰਿਹਾ। ਜਦੋਂ ਮੈਂ ਚੈਨਲ ਸ਼ੁਰੂ ਕੀਤਾ, ਉਦੋਂ ਮੈਨੂੰ ਇਸ ਬਾਰੇ ਕੁਛ ਨਹੀਂ ਸੀ ਪਤਾ। ਜਦੋਂ ਮੈਂ ਦੋ ਸਾਲ ਤਿੰਨ ਸਾਲ ਤੋਂ ਖੇਤੀ ਕਰ ਰਿਹਾ, ਉਹਦੇ ਬਾਰੇ ਵੀ ਮੈਨੂੰ ਕੁਛ ਨਹੀਂ ਸੀ ਪਤਾ। ਸੋ ਸਭ ਕੁਛ ਜਿਹੜਾ ਹੈਗਾ ਮੈਂ ਹਰ ਰੋਜ਼ ਨਵਾਂ ਸਿੱਖ ਰਿਹਾ, ਡੇ ਬਾਏ ਡੇ ਇੰਪਰੂਵਮੈਂਟ ਕਰ ਰਿਹਾ, ਚਾਹੇ ਉਹ ਮੇਰੇ ਚੈਨਲ 'ਚ ਹੈ, ਚਾਹੇ ਉਹ ਮੇਰੀ ਖੇਤੀ 'ਚ ਹੈ, ਤੇ ਜਾਂ ਜਿਹੜੀਆਂ ਮੇਰੀ ਬੋਲ ਚਾਲ ਹੈ, ਗੱਲਾਂ ਦਾ ਤਰੀਕਾ, ਉਹ ਹਰ ਚੀਜ਼ ਜਿਹੜੀ ਹੈਗੀ ਹੈ ਡੇ ਬਾਏ ਡੇ ਇੰਪਰੂਵ ਹੁੰਦੀ ਜਾ ਰਹੀ ਹੈ। ਜੇ ਇਹਦੇ 'ਚ ਮੈਂ ਗੱਲ ਕਰਨਾ ਚਾਹਾਂ ਤਾਂ ਇੱਥੇ ਮੇਰੇ ਸਾਹਮਣੇ ਤੁਸੀਂ ਦਾਣਾ ਮੰਡੀ ਦੇਖ ਸਕਦੇ ਹੋ। ਦਾਣਾ ਮੰਡੀ ਦੇ ਵਿੱਚ ਝੋਨਾ ਆਇਆ ਹੋਇਆ, ਲਗਭਗ ਲਿਫਟਿੰਗ ਇਹਦੀ ਹੋ ਚੁੱਕੀ ਹੈ। ਤੇ ਇੱਥੇ ਜਿੰਨੀ ਲੇਬਰ ਤੁਸੀਂ ਦੇਖ ਰਹੇ ਹੋ, ਇਹ ਸਾਰੀ ਬਾਹਰੋਂ ਆਈ ਹੋਈ ਹੈ। ਇਹ ਯੂਪੀ ਬਿਹਾਰ ਤੋਂ ਬੰਦੇ ਆਏ ਹੋਏ ਆ, ਸਾਰੀ ਜਿਹੜੀ ਲੇਬਰ ਆਈ ਹੋਈ ਹੈ। ਤੇ ਇਹ ਬੰਦੇ ਇੱਥੇ ਤੁਸੀਂ ਇਹ ਦੇਖੋ ਵੀ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਨਾਲੋਂ ਸੌਖੇ ਬੈਠੇ ਆ। ਸੌਖੇ ਕਿਉਂ ਹੈ? ਕਿਉਂਕਿ ਨਾ ਤਾਂ ਇਹਨਾਂ ਦੇ ਸਿਰ ਤੇ ਕੋਈ ਬੌਸ ਹੈ, ਨਾ ਇਹਨਾਂ ਦੇ ਸਿਰ ਤੇ ਕੋਈ ਮਾਲਕ ਬੈਠਾ ਹੈ, ਨਾ ਇਹਨਾਂ ਨੂੰ ਕੋਈ ਕੰਮ ਵਾਸਤੇ ਪ੍ਰੈਸ਼ਰਾਈਜ਼ ਕਰ ਰਿਹਾ। ਇਹ ਆਪਦੀ ਮਰਜ਼ੀ ਨਾਲ ਹੀ ਬੋਰੀਆਂ ਭਰਦੇ ਆ, ਆਪਦੀ ਮਰਜ਼ੀ ਨਾਲ ਹੀ ਕੰਮ ਕਰਦੇ ਆ, ਆਪਦੀ ਮਰਜ਼ੀ ਨਾਲ ਜਦੋਂ ਮਰਜ਼ੀ ਬ੍ਰੇਕ ਲੈ ਸਕਦੇ ਆ, ਜਦੋਂ ਮਰਜ਼ੀ ਖਾ ਸਕਦੇ, ਜਦੋਂ ਮਰਜ਼ੀ ਬਹਿ ਸਕਦੇ, ਜਦੋਂ ਮਰਜ਼ੀ ਸੌਂ ਸਕਦੇ ਆ। ਜੇ ਇਹਨਾਂ ਦਾ ਮੂਡ ਨਹੀਂ ਹੈ ਨਾ ਕੰਮ ਕਰਨ ਦਾ, ਤੇ ਆਪਦੇ ਮਾਲਕ ਨੂੰ ਇੰਨੀ ਜੁਰਤ ਵੀ ਰੱਖਦੇ ਆ ਤੇ ਇਹ ਕਹਿ ਸਕਦੇ ਸਕਦੇ ਆ ਕਿ ਅੱਜ ਅਸੀਂ ਕੰਮ ਨਹੀਂ ਕਰਨਾ, ਅੱਜ ਅਸੀਂ ਮੀਟ ਮੱਛੀ ਬਣਾਵਾਂਗੇ ਤੇ ਆਪਦਾ ਖਾਵਾਂ ਪੀਵਾਂਗੇ ਤੇ ਰੈਸਟ ਕਰਾਂਗੇ। ਸੋ ਆਪਾਂ ਜਿਹੜੇ ਕੈਨੇਡਾ, ਚਾਹੇ ਮੈਂ ਵੀ ਰਹਿੰਦਾ ਰਿਹਾ, ਚਾਹੇ ਹੋਰ ਕੋਈ ਜਿੰਨੇ ਭੈਣ ਭਰਾ ਵੀ ਰਹਿੰਦੇ ਰਹੇ, ਆਪਾਂ ਨੂੰ ਇੰਨੀ ਆਜ਼ਾਦੀ ਨਹੀਂ ਜਿੰਨੀ ਆਜ਼ਾਦੀ 'ਚ ਇਹ ਬੰਦੇ ਬੈਠੇ ਆ। ਤੁਸੀਂ ਇਹ ਵੇਖੋ ਕਿ ਇਹ ਗਰਾਊਂਡ ਤੇ ਬੈਠੇ ਆ, ਥੱਲੇ ਬਹਿ ਕੇ ਆਪਦਾ ਖਾਣਾ ਖਾ ਰਹੇ ਆ ਤੇ ਆਪਦੀਆਂ ਗੱਲਾਂ ਬਾਤਾਂ ਕਰ ਰਹੇ, ਦੁੱਖ ਸੁੱਖ ਕਰ ਰਹੇ ਆ। ਆਪਣੇ ਕੋਲੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਇੰਨਾ ਟਾਈਮ ਨਹੀਂ ਹੁੰਦਾ ਕਿ ਆਪਾਂ ਦਸ ਜਣੇ ਇਕੱਠੇ ਹੋ ਕੇ ਬਹਿ ਸਕੀਏ, ਸਿਵਾਏ ਵੀਕਐਂਡ ਤੋਂ। ਸ਼ਨੀ ਐਤਵਾਰ ਤੋਂ ਬਿਨਾਂ ਆਪਣੇ ਕੋਲੇ ਟਾਈਮ ਨਹੀਂ ਹੁੰਦਾ ਕਿ ਆਪਾਂ ਇੱਦਾਂ ਇਕੱਠੇ ਬਹਿ ਜਾਈਏ। ਈਵਨ ਆਪਣੀ ਫੈਮਿਲੀ ਨਾਲ ਵੀ ਆਪਾਂ ਬਹਿ ਕੇ ਗੱਲਬਾਤ ਕਰ ਲਈਏ। ਸੋ ਇੱਦਾਂ ਦੇ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਆਪਾਂ ਕੈਨੇਡਾ ਜਾ ਕੇ ਲੂਜ਼ ਕਰਦੇ ਹਾਂ, ਜੇ ਜਿਹੜੀਆਂ ਆਪਾਂ ਨੂੰ ਪੰਜਾਬ ਆ ਕੇ ਜਾਂ ਪੰਜਾਬ ਬਾਰੇ ਸੋਚਦੇ ਹਾਂ ਉਦੋਂ ਹੀ ਪਤਾ ਲੱਗਦਾ। ਕਿਉਂਕਿ ਭਈਆਂ ਨਾਲ ਮੈਂ ਤੁਹਾਨੂੰ ਕੰਪੇਅਰ ਨਹੀਂ ਕਰ ਰਿਹਾ, ਇਸ ਚੀਜ਼ ਦਾ ਕੋਈ ਗੁੱਸਾ ਵੀ ਨਾ ਕਰ ਲੇ ਕਿ ਮੈਂ ਆਪਣੇ ਰਹਿ ਰਹੇ ਬਾਹਰ ਭੈਣ ਭਰਾਵਾਂ ਨੂੰ ਭਈਆਂ ਨਾਲ ਕੰਪੇਅਰ ਕਰਦਾ। ਮੈਂ ਸਿਰਫ ਤੁਹਾਨੂੰ ਇੱਕ ਚੀਜ਼ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਜਿਹੜੇ ਆਪਾਂ ਬਾਹਰ ਜਾ ਕੇ ਕਮਾਈ ਕਰਦੇ ਹਾਂ, ਆਪਾਂ ਲੋਕਾਂ ਵਾਸਤੇ ਇੱਥੇ ਗੈਪ ਛੱਡ ਰਹੇ ਹਾਂ, ਆਪਾਂ ਲੋਕਾਂ ਵਾਸਤੇ ਸਪੇਸ ਕ੍ਰੀਏਟ ਕਰ ਰਹੇ ਹਾਂ। ਇੱਥੇ ਇੱਕ ਬੰਦੇ ਨੇ ਥੋੜ੍ਹੇ ਦਿਨ ਪਹਿਲਾਂ ਕਮੈਂਟ ਵੀ ਕੀਤਾ ਸੀਗਾ, ਭਈਆਂ ਨੇ ਇੱਥੇ ਸਾਰਾ ਕੁਝ ਦੱਬ ਲੈਣਾ ਤੇ ਆਉਣ ਵਾਲੇ ਟਾਈਮ 'ਚ ਪੰਜਾਬ 'ਚੋਂ ਤੁਹਾਨੂੰ ਵੀ ਬਾਹਰ ਆਉਣਾ ਪੈਣਾ। ਸੋ ਮੇਰਾ ਉਸ ਭਰਾ ਨੂੰ ਇੱਕ ਸਵਾਲ ਵੀ ਹੈ ਕਿ ਆਪਾਂ ਛੱਡ ਕੇ ਗਏ, ਆਪਾਂ ਜਗ੍ਹਾ ਦਿੱਤੀ ਆ ਉਹਨਾਂ ਨੂੰ, ਜੇ ਆਪਾਂ ਵਾਪਸ ਆਵਾਂਗੇ ਉਹ ਆਪਦੇ ਦੇਸ਼ ਵੀ ਵਾਪਸ ਜਾਂਦੇ ਰਹਿਣਗੇ। ਤੇ ਉਹ ਇੰਨੀ ਜੁਰਤ ਵੀ ਰੱਖਦੇ ਆ ਕਿ ਉਹ ਆਪਦੇ ਦੇਸ਼ ਜਦੋਂ ਮਰਜ਼ੀ ਵਾਪਸ ਜਾ ਸਕਦੇ ਆ। ਜਿਹਦੀ ਐਗਜ਼ਾਮਪਲ ਇਹ ਹੈਗੀ ਕਿ ਝੋਨਾ ਲਾਉਣ ਆਉਂਦੇ ਭਈਏ ਬਹੁਤੇ, ਝੋਨਾ ਲਾਉਂਦੇ ਆ, ਆਪਦੇ ਵਾਪਸ ਆਪਦੇ ਦੇਸ਼ ਚਲੇ ਜਾਂਦੇ ਆ।
ਤੇ ਜਿਹੜੇ ਬਾਹਰ ਬੈਠੇ ਭੈਣ ਭਰਾ ਹੈਗੇ ਆ, ਇਨਕਲੂਡਿੰਗ ਮੈਂ ਆਪਦੀ ਗੱਲ ਵੀ ਕਰਾਂ, ਜਦੋਂ ਮੈਂ ਬਾਹਰ ਰਹਿੰਦਾ ਸੀ, ਜਦੋਂ ਪੰਜਾਬ ਆਉਣਾ ਹੁੰਦਾ ਨਾ, ਆਪਾਂ ਦਸ ਵਾਰੀ ਟਿਕਟ ਦਾ ਪ੍ਰਾਈਸ ਚੈੱਕ ਕਰਦੇ ਹਾਂ। ਆਪਾਂ ਏਜੰਟ ਨੂੰ ਫੋਨ ਕਰਦੇ ਹਾਂ, ਇੱਕ ਨੂੰ ਕਰਦੇ ਹਾਂ, ਦੋ ਨੂੰ ਕਰਦੇ ਹਾਂ। ਵਾਪਸ ਆਉਣ ਤੋਂ ਪਹਿਲਾਂ ਦਸ ਏਜੰਟਾਂ ਨੂੰ ਤਾਂ ਫੋਨ ਕਰਕੇ ਪੁੱਛਦੇ ਵੀ ਸਸਤੀ ਟਿਕਟ ਕਿੱਥੇ ਲੱਗੀ ਹੈ। ਕਈ ਵਾਰੀ ਟਿਕਟ ਮਹਿੰਗੀ ਹੋਵੇ ਤਾਂ ਬੰਦਾ ਆਪਦਾ ਪਲਾਨ ਵੀ ਚੇਂਜ ਕਰ ਸਕਦਾ। ਸੋ ਆਪਾਂ ਨੂੰ ਤਾਂ ਜਿਹੜੀ ਆਜ਼ਾਦੀ ਮਿਲਦੀ ਹੈ, ਤਿੰਨ ਹਫ਼ਤਿਆਂ ਦੀ, ਮਹੀਨੇ ਦੀ ਆਜ਼ਾਦੀ ਮਿਲਦੀ ਹੈ। ਤੇ ਭਈਏ ਆਪਦੀ ਮਰਜ਼ੀ ਦੇ ਮਾਲਕ ਹੈ, ਆਪਦੀ ਮਰਜ਼ੀ ਨਾਲ ਇਹਨਾਂ ਨੇ ਆਉਣਾ, ਆਪਦੀ ਮਰਜ਼ੀ ਨਾਲ ਇਹਨਾਂ ਨੇ ਜਾਣਾ। ਸੋ ਇਹਨਾਂ ਕੋਲੇ ਆਪਣੇ ਨਾਲੋਂ ਨੋ ਡਾਊਟ ਪੈਸੇ ਘੱਟ ਬਣਾਉਂਦੇ ਹੋਣਗੇ, ਪਰ ਫਰੀਡਮ ਜ਼ਿਆਦਾ ਹੈ। ਮੈਂ ਗੱਲ ਕਰਾਂ ਤਾਂ ਆਪਣੇ ਨਾਲੋਂ ਆਜ਼ਾਦ ਹੈ, ਚਾਹੇ ਆਪਾਂ ਕਿਸੇ ਵੀ ਕੰਟਰੀ 'ਚ ਬੈਠੇ ਹਾਂ। ਇੱਕ ਹੋਰ ਮੈਂ ਇਸ 'ਚ ਗੱਲ ਐਡ ਕਰਦਾ ਕਿ ਬਹੁਤੇ ਲੋਕ ਜਿਹੜੇ ਪੁਰਾਣੇ ਬੈਠੇ ਆ ਜਾਂ ਜਿਹੜੇ ਆਪਦੇ ਕੈਨੇਡਾ ਨੂੰ ਆਪਦਾ ਮਾਈ ਬਾਪ ਹੀ ਮੰਨਦੇ ਆ ਜਾਂ ਪੰਜਾਬ ਨੂੰ ਭੁੱਲ ਚੁੱਕੇ ਆ, ਉਹਨਾਂ ਨੂੰ ਮੈਂ ਇੱਕ ਚੀਜ਼ ਹੋਰ ਪੁੱਛਣਾ ਚਾਹੁੰਦਾ, ਜਿਹੜੇ ਸਟੂਡੈਂਟਾਂ ਨਾਲ ਹੁਣ ਧੱਕਾ ਹੋ ਰਿਹਾ। ਸਟੂਡੈਂਟ ਵਿਚਾਰੇ ਰੋਜਰ ਬੈਲ ਨਾਲ ਕੰਮ ਕਰਦੇ ਰਹੇ ਆ, ਉਹਨਾਂ ਵੱਲੋਂ ਉਹਨਾਂ ਨੂੰ ਲਾਰੇ ਲਾਏ ਗਏ, ਅਸੀਂ ਤੁਹਾਨੂੰ ਪੱਕਾ ਕਰਾ ਦਾਂਗੇ। ਵੱਡੀਆਂ ਰਿਪਿਊਟਡ ਕੰਪਨੀਆਂ ਨਾਲ ਕੰਮ ਕਰਦੇ ਸੀ, ਹੁਣ ਉਹ ਹਜ਼ਾਰਾਂ ਦੀ ਗਿਣਤੀ 'ਚ ਕਦੇ ਕਿਤੇ ਕਦੇ ਕਿਤੇ ਵਿਚਾਰੇ ਧੱਕੇ ਖਾ ਰਹੇ ਆ, ਕਿਉਂਕਿ ਕੈਨੇਡਾ ਨੇ ਉਹਨਾਂ ਦੇ ਪੈਸੇ ਲਏ ਚੂਸ। ਹੁਣ ਕੈਨੇਡਾ ਚਾਹੁੰਦਾ ਕਿ ਉਹ ਸਾਡੇ ਦੇਸ਼ ਚੋਂ ਬਾਹਰ ਨਿਕਲ ਜਾਣ ਤੇ ਉਹ ਆਪਦੇ ਘਰਾਂ ਨੂੰ ਜਾਂਦੇ ਰਹਿਣ। ਉਹ ਤੀਹ ਤੀਹ ਪੈਂਤੀ ਪੈਂਤੀ ਲੱਖ ਰੁਪਏ ਲਾ ਕੇ ਬੰਦੇ ਆਏ ਆ, ਉਹ ਕਿੱਥੇ ਜਾਣਗੇ? ਹੁਣ ਉਹਨਾਂ ਚੋਂ ਜਿਹੜੇ ਸਿਆਣੇ ਬੱਚੇ ਹੋਣਗੇ ਜਾਂ ਜਿਹੜੇ ਸਮਝਦਾਰ ਹੋਣਗੇ, ਪ੍ਰੈਸ਼ਰ ਘੱਟ ਲੈਣ ਵਾਲੇ ਹੋਣਗੇ, ਉਹ ਸ਼ਾਇਦ ਕਿਸੇ ਹੋਰ ਪ੍ਰੋਵਿੰਸ 'ਚ ਜਾਂਦੇ ਰਹਿਣਗੇ, ਕੋਈ ਹੋਰ ਚੀਜ਼ ਸੋਚਣਗੇ ਜਿਹਦੇ ਨਾਲ ਉਹ ਪੱਕੇ ਹੋ ਸਕਣ। ਉਹਨਾਂ ਚੋਂ ਪੰਜ ਦਸ ਪਰਸੈਂਟ ਬੱਚੇ ਹੋ ਸਕਦਾ ਕੋਈ ਨਸ਼ਿਆਂ 'ਚ ਪੈ ਜੇ, ਜਾਂ ਕੋਈ ਹੋ ਸਕਦਾ ਜਿਵੇਂ ਪੁਰਾਣੇ ਲੰਮੇ ਟਾਈਮ 'ਚੋਂ ਕੈਨੇਡਾ 'ਚ ਇੱਕ ਰੀਤ ਚੱਲ ਰਹੀ ਹੈ ਕਿ ਬੱਚੇ ਸੁਸਾਈਡ ਕਰ ਰਹੇ, ਸੋ ਉਸ ਪਾਸੇ ਵੀ ਜਾ ਸਕਦੇ ਆ ਉਹ ਚੀਜ਼ਾਂ। ਸੋ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕੈਨੇਡਾ ਗਵਰਨਮੈਂਟ ਨੂੰ ਇਹਨਾਂ ਚੀਜ਼ਾਂ ਤੋਂ ਸਿੱਖਣ ਦੀ ਲੋੜ ਹੈ ਕਿ ਬੱਚਿਆਂ ਦਾ ਸ਼ੋਸ਼ਣ ਜਿਹੜਾ ਇਹ ਕਰ ਰਹੇ ਹਰ ਰੋਜ਼, ਉਹਨੂੰ ਬੰਦ ਕਰਨਾ ਚਾਹੀਦਾ। ਜਿਹੜੇ ਉੱਥੇ ਰਹਿ ਰਹੇ ਐਟਲੀਸਟ ਉਹਨਾਂ ਨੂੰ ਪੱਕੇ ਕਰਨਾ ਚਾਹੀਦਾ। ਉਹਨਾਂ ਦੀ ਜਿਹੜੀ ਉਹਨਾਂ ਦੇ ਟਾਈਮ ਉਹਨਾਂ ਨੇ ਸਪੈਂਡ ਕੀਤਾ ਇੱਥੇ, ਜਿਹੜੀਆਂ ਚੀਜ਼ਾਂ ਇੱਥੇ ਉਹਨਾਂ ਨੇ ਕੀਤੀਆਂ ਹਨਾ, ਉਹਨਾਂ ਦਾ ਉਹਨਾਂ ਉਹਦੇ ਪ੍ਰਤੀ ਦੇਖਣਾ ਚਾਹੀਦਾ ਕਿ ਉਹਨਾਂ ਦੀ ਕੈਨੇਡਾ ਨੂੰ ਦੇਣ ਕਿੰਨੀ ਹੈ, ਕਿੰਨਾ ਟਾਈਮ ਉਹ ਕੈਨੇਡਾ 'ਚ ਰਹੇ ਆ, ਕਿੰਨਾ ਟਾਈਮ ਉਹਨਾਂ ਨੇ ਕੈਨੇਡਾ ਨੂੰ ਕਿੰਨਾ ਕੁਛ ਕਰਕੇ ਦਿੱਤਾ। ਮੈਂ ਲਾਸਟ 'ਚ ਇਸ ਵੀਡੀਓ ਵੀਡੀਓ ਨੂੰ ਕਰਨ ਤੋਂ ਪਹਿਲਾਂ ਬਸ ਸਾਰੇ ਭੈਣ ਭਰਾਵਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਇਸ ਵੀਡੀਓ ਰਾਹੀਂ ਕਿ ਜੇ ਮੈਂ ਚੌਦਾਂ ਸਾਲ ਬਾਅਦ ਕੈਨੇਡਾ ਛੱਡ ਕੇ ਪੰਜਾਬ ਵਾਪਸੀ ਕਰ ਸਕਦਾ, ਆਪਦੀ ਇੱਥੇ ਖੇਤੀ ਕਰ ਸਕਦਾ, ਆਪਦਾ YouTube channel ਸ਼ੁਰੂ ਕਰ ਸਕਦਾ, ਤੁਸੀਂ ਤਾਂ ਜਿਹੜੇ ਬਾਹਰ ਬੈਠੇ ਭੈਣ ਭਰਾ ਹੋ ਜਾਂ ਅੱਜ ਦਾ ਯੂਥ ਹੋ, ਮੇਰੇ ਨਾਲੋਂ ਜ਼ਿਆਦਾ ਕਾਬਲ ਹੋ, ਤੁਹਾਡੇ ਕੋਲੇ ਜ਼ਿਆਦਾ ਓਪਰਚੁਨਿਟੀਜ਼ ਹੈ, ਜ਼ਿਆਦਾ ਸੋਚ ਹੋਊਗੀ, ਜ਼ਿਆਦਾ ਤੁਹਾਡੇ ਦਿਮਾਗ 'ਚ ਆਈਡੀਆਜ਼ ਹੋਣਗੇ, ਜਿਹਦੇ ਨਾਲ ਤੁਸੀਂ ਪੰਜਾਬ ਆ ਕੇ ਇੱਕ ਆਪਦਾ ਚੰਗਾ ਭਵਿੱਖ ਬਣਾ ਸਕਦੇ ਹੋ, ਆਪਦੇ ਮਾਂ ਪਿਓ ਕੋਲੇ ਆ ਸਕਦੇ ਹੋ। ਸੋ ਤੁਸੀਂ ਵਾਪਸੀ ਜਿਹੜੀ ਸੋਚ ਰਹੇ ਹੋ, ਪੰਜਾਬ ਵਾਪਸ ਆਉਣ ਬਾਰੇ ਸੋਚ ਰਹੇ ਹੋ, ਤੁਹਾਡੇ ਮਨ 'ਚ ਕੋਈ ਵੀ ਸਵਾਲ ਹੈ, reversemigration ਨੂੰ ਲੈ ਕੇ, ਜਾਂ ਤੁਸੀਂ ਸੋਚਦੇ ਹੋ ਤੁਸੀਂ ਪੰਜਾਬ ਆ ਕੇ ਕੀ ਕਰਨਾ ਹੈ, ਜਾਂ ਤੁਹਾਨੂੰ ਕੋਈ ਵੀ ਗਾਈਡੈਂਸ ਦੀ ਲੋੜ ਹੈ, ਤੁਸੀਂ ਜਿਹੜਾ ਮੇਰਾ ਫੋਨ ਨੰਬਰ ਆ ਉਹ ਥੱਲੇ ਚੱਲ ਰਿਹਾ ਹਮੇਸ਼ਾ ਦੀ ਤਰ੍ਹਾਂ, ਮੇਰਾ ਮੇਲਿੰਗ ਐਡਰੈਸ ਵੀ ਥੱਲੇ ਹੈ। ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਮੇਰੇ ਚੈਨਲ ਤੇ ਆਪਣੇ ਤੇ ਮਿਲ ਜਾਣਗੀਆਂ। ਤੁਸੀਂ ਜਦੋਂ ਮਰਜ਼ੀ ਫੋਨ ਕਰਕੇ, ਮੈਸੇਜ ਕਰਕੇ, WhatsApp ਤੇ ਕਰਕੇ, ਮੇਲ ਕਰਕੇ ਮੇਰੇ ਨਾਲ ਰਾਬਤਾ ਕਰ ਸਕਦੇ ਹੋ। ਤੁਹਾਡੇ ਮਨ 'ਚ ਪੰਜਾਬ ਨੂੰ ਲੈ ਕੇ ਕੋਈ ਸਵਾਲ ਹੈ, ਕੰਮ ਨੂੰ ਲੈ ਕੇ ਕੋਈ ਸਵਾਲ ਹੈ, ਤੁਸੀਂ WhatsApp ਤੇ ਹੈਲੋ ਕਰਕੇ ਆਪਦਾ ਸਵਾਲ ਛੱਡੋ। ਤੁਸੀਂ ਜੋ ਵੀ ਤੁਹਾਡੇ ਮਨ 'ਚ ਕੰਸਰਨ ਆ ਉਹ ਮੈਨੂੰ ਪੁੱਛੋ। ਤੁਸੀਂ ਜਦੋਂ ਮਰਜ਼ੀ ਮੈਨੂੰ ਫੋਨ ਕਰੋ। ਪੰਜਾਬ ਲਈ, ਆਪਦੇ ਭੈਣ ਭਰਾਵਾਂ ਲਈ ਮੈਂ ਹਮੇਸ਼ਾ ਖੜ੍ਹਾ ਤੇ ਮੈਂ ਪਿਛਲੇ ਤਿੰਨ ਸਾਲ ਤੋਂ ਇਹੀ ਕੰਮ ਕਰ ਰਿਹਾ। ਤੇ ਮੇਰੀ ਜਿਹੜੀ ਇਹ ਕੋਸ਼ਿਸ਼ ਹੈਗੀ ਹੈ ਕਿ ਆਉਣ ਵਾਲੇ ਟਾਈਮ 'ਚ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਪੰਜਾਬੀ ਹੈਗੇ ਭੈਣ ਭਰਾ, ਉਹ ਆਪਦੇ ਘਰਾਂ ਨੂੰ ਵਾਪਸੀ ਕਰਨ, ਆਪਦੇ ਮਾਂ ਪਿਓ ਕੋਲੇ ਆਉਣ। ਮੇਰੇ ਲਈ ਸਭ ਤੋਂ ਵੱਡੀ ਬਲੈਸਿੰਗ ਇਹੀ ਹੈ ਕਿ ਤੁਸੀਂ ਆਪਦੇ ਮਾਂ ਪਿਓ ਨੂੰ ਆ ਕੇ ਜਿਹੜੀ ਜੱਫੀ ਪਾਓਗੇ, ਜਿਹੜੇ ਆ ਕੇ ਤੁਹਾਨੂੰ ਆਪਦੇ ਘਰੇ ਨਿੱਘ ਮਿਲੂਗਾ, ਉਹੀ ਮੇਰੀ ਉਹੀ ਮੇਰਾ ਜਿਵੇਂ ਕਹਿੰਦੇ ਹੁੰਦੇ ਆ ਮਿਹਨਤ ਹੈ ਜਿਹੜੀ, ਉਹਦਾ ਫਲ ਹੈ। ਤੇ ਮੈਂ ਲਾਸਟ 'ਚ ਇੱਕ ਵਾਰੀ ਫੇਰ ਜਿਹੜੇ ਹੈਗੇ ਕੈਨੇਡਾ ਰਹਿੰਦੇ ਭੈਣ ਭਰਾ ਲੰਮੇ ਸਮੇਂ ਤੋਂ, ਮੈਂ ਉਹਨਾਂ ਨੂੰ ਸਿਰਫ ਇੱਕੋ ਹੀ ਬੇਨਤੀ ਕਰੂੰਗਾ ਕਿ ਹੇਟ ਜਿਹੜੀ ਹੈਗੀ ਹੈ ਉਹਨੂੰ ਘਟਾਓ। ਜੇ ਕੋਈ ਬੰਦਾ ਪੰਜਾਬ ਦੀ ਗੱਲ ਕਰ ਰਿਹਾ, ਪੰਜਾਬ ਆਉਣ ਦੀ ਗੱਲ ਕਰ ਰਿਹਾ, ਤਾਂ ਤੁਸੀਂ ਉਹਦੇ ਪਿੱਛੇ ਉਹਦੇ ਰੀਜ਼ਨ ਦੇਖੋ, ਉਹਦਾ ਮਕਸਦ ਕੀ ਹੈ ਉਹ ਦੇਖੋ, ਨਾ ਕਿ ਤੁਸੀਂ ਇਹ ਸੋਚੋ ਕਿ ਉਹ ਤੁਹਾਡੇ ਕੈਨੇਡਾ ਨੂੰ ਭੰਡ ਰਿਹਾ ਜਾਂ ਉਹ ਕੈਨੇਡਾ ਨੂੰ ਮਾੜਾ ਕਹਿ ਰਿਹਾ। ਈਵਨ ਅਸੀਂ ਪਿੱਛੇ ਇੱਕ ਹੋਰ ਵੀਡੀਓ ਵੀ ਕੀਤੀ ਸੀ ਜਿਹ 'ਚ ਆਸਟ੍ਰੇਲੀਆ ਦੀ ਅਸੀਂ ਗੱਲ ਕੀਤੀ ਸੀ, ਤੇ ਤੁਸੀਂ ਜਾ ਕੇ ਉਹਦੇ ਥੱਲੇ ਵੇਖੋਗੇ, ਮੈਨੂੰ ਲੱਗਦਾ ਨਹੀਂ ਹੋਣਾ ਕਿਸੇ ਬੰਦੇ ਨੇ ਨੈਗੇਟਿਵ ਕਮੈਂਟ ਇੱਕ ਦੋ ਤੋਂ ਬਿਨਾਂ ਕਰਕੇ ਕਿਹਾ ਹੋਣਾ ਕਿ ਆਸਟ੍ਰੇਲੀਆ 'ਚ ਇਹ ਸਭ ਕੁਝ ਨਹੀਂ ਹੈ। ਪਰ ਕੈਨੇਡਾ 'ਚ ਰਹਿੰਦੇ ਜਿਹੜੇ ਪੁਰਾਣੇ ਲੋਕ ਆ ਉਹ ਇਸ ਜਿਵੇਂ ਕਹਿੰਦੇ ਹੁੰਦੇ ਆ ਪੁਆਇੰਟ ਤੇ ਨਸ਼ੇ 'ਚ ਕੈਨੇਡਾ ਦੇ ਡੁੱਬ ਚੁੱਕੇ ਆ ਕਿ ਕੈਨੇਡਾ ਦੇ ਖਿਲਾਫ ਉਹ ਕੁਝ ਵੀ ਸੁਣਨਾ ਨਹੀਂ ਚਾਹੁੰਦੇ, ਚਾਹੇ ਉਹਨਾਂ ਦੇ ਮਾਂ ਪਿਓ ਨੂੰ, ਚਾਹੇ ਉਹਨਾਂ ਦੇ ਪੰਜਾਬ ਨੂੰ, ਚਾਹੇ ਉਹਨਾਂ ਦੇ ਤਾਏ ਚਾਚਿਆਂ ਨੂੰ, ਭਲਾ ਲੱਖ ਗਾਲਾਂ ਕੱਢ ਲਓ, ਪਰ ਤੁਸੀਂ ਉਹਨਾਂ ਦੇ ਕੈਨੇਡਾ ਨੂੰ ਗਾਲ ਨਾ ਕੱਢੋ।